ਹਾਂਜੀ ਵੀ ਪੰਜਾਬ ਪੁਲਿਸ ਵਾਲਿਓ, ਤੁਸੀਂ ਲਾ ਰੱਖੀ Long Jump Long Jump ਕਮੈਂਟਾਂ 'ਚ ਪੂਰੀ, ਤੇ ਆਪਾਂ ਹੁਣ ਅੱਜ ਤੁਹਾਨੂੰ Long Jump ਤੇ ਹੀ ਵੀਡੀਓ ਬਣਾ ਕੇ ਦੱਸਾਂਗੇ, ਜਿਹੜੀਆਂ ਤੁਹਾਡੀਆਂ ਪ੍ਰੋਬਲਮਾਂ ਸਾਰੀਆਂ ਸੋਲਵ ਕਰਾਂਗੇ, ਠੀਕ ਆ। ਤੇ ਆਜੋ ਫਿਰ ਹੁਣ ਤੁਹਾਨੂੰ ਆਪਾਂ Long Jump ਦਾ ਦੱਸੀਏ ਵੀ ਕੀ ਸਿਸਟਮ ਕਰਨਾ, ਠੀਕ ਆ। ਪਹਿਲਾਂ ਸਭ ਤੋਂ ਜਿਹੜੀ ਮੇਜਰ ਪ੍ਰੋਬਲਮ ਆ ਰਹੀ ਆ, ਠੀਕ ਆ, ਉਹ ਹੈਗੀ ਆ ਜਿਹੜਾ ਬੱਚਿਆਂ ਦਾ ਲੱਗ ਰਿਹਾ Long Jump ਦਸ ਫੁੱਟ ਗਿਆਰਾਂ ਫੁੱਟ, ਠੀਕ ਆ, ਉਹਨਾਂ ਨੇ ਵਧਾਉਣਾ ਕਿਵੇਂ ਆ, ਠੀਕ ਆ, ਉਹਨਾਂ ਨੇ ਕਿਵੇਂ ਵਧਾਉਣਾ ਵਾ, ਠੀਕ ਆ। ਪਹਿਲਾਂ ਤੁਸੀਂ ਨਾ ਵੀ ਮਤਲਬ ਬਾਹਲਾ ਦੂਰੋਂ ਨਹੀਂ ਭੱਜ ਕੇ ਆਉਣਾ, ਠੀਕ ਆ, ਤੁਸੀਂ ਨੇੜੋਂ ਜੇ ਆਉਣਾ ਥੋੜਾ ਆਪਦੀ ਫੱਟੀ ਤੋਂ ਜਾਂ ਕਲੀ ਜੋ ਵੀ ਤੁਸੀਂ ਵਿਛਾਈ ਆ, ਲਾਈਨ ਮਾਰੀ ਆ, ਉਹਦੇ ਤੋਂ ਭੱਜ ਕੇ ਨਾ ਥੋੜਾ ਜਿਹਾ ਜੰਪ ਲੈਣ ਦੀ ਕੋਸ਼ਿਸ਼ ਕਰਨੀ ਆ ਏਦਾਂ, ਠੀਕ ਆ। ਤੁਸੀਂ ਜੰਪ ਲਾਉਂਗੇ ਤਾਂ ਤੁਸੀਂ ਓਨਾ ਹੀ ਅੱਗੇ ਆਉਂਗੇ, ਠੀਕ ਆ, ਜਦੋਂ ਪੇਸ ਐਡ ਹੋਊਗੀ, ਠੀਕ ਆ। ਪਹਿਲਾਂ ਤੁਸੀਂ ਆਪਦਾ ਜੰਪ ਰੈਡੀ ਕਰਨਾ ਇਹਦੇ 'ਚ, Long Jump 'ਚ ਜਿੰਨਾ ਤੁਹਾਡਾ ਜੰਪ ਹੋਊਗਾ ਓਨਾ ਤੁਸੀਂ ਅੱਗੇ ਜਾਓਗੇ। ਪਹਿਲਾਂ ਤੁਸੀਂ ਕੋਈ ਜ਼ਿਆਦਾ ਐਫਰਟ ਨਹੀਂ ਕਰਨਾ, ਤੁਸੀਂ ਨਾਰਮਲ ਥੋੜੀ ਜਿਹੀ ਡਿਸਟੈਂਸ ਬਣਾ ਲੈਣਾ ਉਦੋਂ ਦਸ ਵੀਹ ਫੁੱਟ ਪੰਦਰਾਂ ਕੁ ਫੁੱਟ ਰੱਖਣਾ ਆਪਦਾ, ਉੱਥੋਂ ਭੱਜ ਕੇ ਜਾਣਾ ਤੇ ਜੰਪ ਲੈਣਾ, ਠੀਕ ਆ। ਜਦੋਂ ਤੁਹਾਡਾ ਜੰਪ ਹੀ, ਠੀਕ ਆ, ਇਹਦੇ ਨਾਲ ਤੁਹਾਡਾ ਜੰਪ ਹੀ ਲਗਭਗ ਨੌ ਫੁੱਟ ਦਸ ਫੁੱਟ ਇਦਾਂ ਜਾਣ ਲੱਗ ਪਊਗਾ, ਠੀਕ ਆ। ਜਦੋਂ ਤੁਹਾਡਾ ਇਹ ਨੌ ਫੁੱਟ ਦਸ ਫੁੱਟ ਜਾਣ ਲੱਗ ਪਿਆ ਜੰਪ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਜਿੱਥੋਂ ਐਂ ਭੱਜ ਕੇ ਆਉਂਦੇ ਸੀਗੇ, ਠੀਕ ਆ, ਪੰਦਰਾਂ ਕੁ ਫੁੱਟ ਤੋਂ, ਉਦੋਂ ਚਾਰ ਪੰਜ ਪੈਰ ਪਿੱਛੇ ਜਾ ਵੜਨਾ, ਠੀਕ ਆ। ਉਦੋਂ ਬਾਅਦ ਉੱਥੋਂ ਭੱਜ ਕੇ ਆਉਣਾ ਤੇ ਉਹੀ ਜੰਪ ਲੈਣਾ, ਤੁਹਾਡਾ ਇਹਦੇ ਨਾਲ ਹੀ ਕਲੀਅਰ ਹੋਣ ਲੱਗ ਪਊਗਾ, ਠੀਕ ਆ। ਦੂਸਰੀ ਚੀਜ਼, ਜਿੰਨਾ ਤੋਂ ਜੰਪ ਹੀ ਨਹੀਂ ਹੁੰਦਾ, ਵੀ ਮਤਲਬ ਮਤਲਬ ਕਈਆਂ ਤੋਂ ਵੀ ਜੰਪ ਦੀ ਇਹਦੇ 'ਚ ਪ੍ਰੋਬਲਮ ਆਊਗੀ ਵੀ ਫੱਟੀ ਤੋਂ ਭੱਜ ਕੇ ਤਾਂ ਆਉਣਗੇ ਪਰ ਜੰਪ ਨਹੀਂ ਲਿਆ ਜਾਣਾ। ਉਹਦੇ ਵਾਸਤੇ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਆਪਾਂ ਐਕਸਰਸਾਈਜ਼ਾਂ ਦੱਸਾਂਗੇ ਉਹਦੇ ਬਾਰੇ ਡਿਟੇਲ 'ਚ, ਹੁਣ ਤੁਹਾਨੂੰ ਦੱਸਾਂਗੇ ਐਕਸਰਸਾਈਜ਼ਾਂ। ਪਿਛਲੀ ਵਾਰੀ 'ਚ ਆਪਾਂ ਚਾਰ ਐਕਸਰਸਾਈਜ਼ਾਂ ਦੱਸੀਆਂ ਸੀ ਤੇ ਉਹਦੇ 'ਚ ਪਹਿਲੀ ਐਕਸਰਸਾਈਜ਼ ਆਪਾਂ ਦੱਸੀ ਸੀਗੀ ਜੰਪ, ਠੀਕ ਆ। ਜੰਪ ਕਿਵੇਂ ਲੈਣਾ, ਉਹਦੇ ਲਈ ਤੁਸੀਂ ਉੱਤੇ ਨੂੰ ਤੇਜ਼ ਜਾਣਾ, ਥੱਲੇ ਨੂੰ ਸਲੋ ਹੋਣਾ। ਉੱਤੇ ਨੂੰ ਆਪੇ ਆਟੋਮੈਟਿਕਲੀ ਤੁਸੀਂ ਤੇਜ਼ ਆਉਂਗੇ, ਪਰ ਥੱਲੇ ਨੂੰ ਸਲੋ ਹੋਣ ਦੀ ਕੋਸ਼ਿਸ਼ ਕਰਨੀ ਆ ਐਦਾਂ। ਲੈਂਡਿੰਗ ਤੁਹਾਡੀ ਜਮਾਂ ਹੀ ਸਲੋ ਹੋਣੀ ਚਾਹੀਦੀ ਆ, ਜਿੰਨਾ ਤੁਸੀਂ ਸਲੋ ਕਰ ਸਕਦੇ ਆ, ਐਦਾਂ ਐਦਾਂ, ਠੀਕ ਹੈ। ਇਹਦੇ ਤੁਸੀਂ ਘੱਟੋ ਘੱਟ ਦਸ ਜੰਪ ਲਾਉਣੇ ਆ, ਦਸ ਤੋਂ ਪੰਦਰਾਂ ਜੰਪ, ਠੀਕ ਆ, ਬਾਹਲੇ ਜ਼ਿਆਦਾ ਨਹੀਂ ਕਰਨੇ, ਠੀਕ ਆ। ਉਸ ਤੋਂ ਬਾਅਦ ਨੈਕਸਟ ਐਕਸਰਸਾਈਜ਼ ਆਊਗੀ। ਨੈਕਸਟ ਐਕਸਰਸਾਈਜ਼ ਦੱਸੀ ਸੀ ਆਪਾਂ ਹਨੂਮਾਨ ਜੰਪ। ਉਹਦੇ 'ਚ ਕੀ ਕਰਨਾ ਵਾ, ਤੁਸੀਂ ਆਪਦੀ ਜਿਹੜੀ ਬਾਂਹ ਵਾ ਇੱਧਰਲੀ, ਠੀਕ ਆ, ਤੁਹਾਡੀ ਕੋਈ ਵੀ ਹੋ ਸਕਦੀ ਹੈ, ਇੱਧਰਲੀ ਜਾਂ ਇੱਧਰਲੀ, ਇੱਕ ਬਾਂਹ ਐ ਹੋਊਗੀ, ਇੱਕ ਬਾਂਹ ਐ ਹੋਊਗੀ ਜਦੋਂ ਐਕਸਰਸਾਈਜ਼ ਹੋਊਗੀ ਆਪੋਜ਼ਿਟ, ਤੇ ਇਹਦੇ ਨਾਲ ਆਹ ਚੀਜ਼ ਐਡ ਹੋਊਗੀ, ਠੀਕ ਆ। ਹੁਣ ਮੈਂ ਤੁਹਾਨੂੰ ਲਾ ਕੇ ਵਿਖਾਉਣਾ ਇੱਕ ਐਦਾਂ, ਚਲੋ ਗਲਤ ਲੱਗ ਗਈ, ਚਲੋ ਦੁਬਾਰਾ। ਜਦੋਂ ਤੁਸੀਂ ਹਲਕਾ ਜਿਹਾ ਭੱਜੋਗੇ ਐਦਾਂ, ਠੀਕ ਆ। ਜੇ ਤੁਸੀਂ ਜੇ ਤੁਹਾਡੇ ਤੋਂ ਨਾ ਵੀ ਲੱਗਦੀ ਹੋਈ, ਤੁਸੀਂ ਪਹਿਲਾਂ ਹੌਲੀ ਹੌਲੀ ਟਰਾਈ ਕਰਕੇ ਵੇਖਣਾ। ਹਾਂਜੀ, ਇਦਾਂ ਇਦਾਂ ਹੌਲੀ ਹੌਲੀ ਇਹਨੂੰ ਹਾਈਟ ਦਿੰਦੇ ਜਾਣਾ ਇਦਾਂ। ਜਦੋਂ ਪਰਫੈਕਟ ਹੋਣ ਲੱਗ ਪਏ, ਉਦੋਂ ਪੂਰੀ ਹਾਈਟ ਦੇਣੀ ਆ ਇਦਾਂ। ਇਹ ਤੁਹਾਡੀ ਹਨੂਮਾਨ ਜੰਪ ਦੂਸਰੀ ਐਕਸਰਸਾਈਜ਼ ਹੋ ਗਈ। ਉਦੋਂ ਬਾਅਦ ਕਰਨਾ ਤੁਸੀਂ ਹਾਈ ਨੀ। ਹਾਈ ਨੀ ਕਿਵੇਂ ਕਰਨਾ? ਪਹਿਲਾਂ ਤੁਸੀਂ ਇਦਾਂ ਕਰ ਲੈਣਾ, ਹੱਥ ਪਿੱਛੇ, ਆਪਦੀ ਇੱਕ ਲੱਤ ਇਦਾਂ ਕਰਨੀ ਆ, ਪੂਰੀ ਅੱਪ ਕਰਨੀ ਆ, ਚੈਸਟ ਤੱਕ ਲੈ ਕੇ ਆਉਣੀ ਆ ਆਪਦੀ ਲੱਤ ਪੂਰੀ ਇਦਾਂ, ਠੀਕ ਹੈ। ਉਦੋਂ ਬਾਅਦ ਜਿਹੜਾ ਦੂਸਰਾ ਪੈਰ ਹੋਊਗਾ, ਉਹ ਤੇ ਹਲਕਾ ਹਲਕਾ ਇਦਾਂ ਜੰਪ ਦੇਣਾ ਵਾ ਇਦਾਂ। ਦੋਨੇ ਚੀਜ਼ਾਂ ਇਕੱਠੀਆਂ ਕਰਨੀਆਂ ਆ ਵੀ ਤੇ ਜੰਪ ਵੀ ਜਿਹੜਾ ਤੁਹਾਡਾ ਇਦਾਂ, ਠੀਕ ਹੈ। ਉਦੋਂ ਬਾਅਦ ਇਹ ਦੋਨੇ ਲੱਤਾਂ ਤੇ ਕਰਨਾ ਤੁਸੀਂ, ਦਸ ਰੈਪ ਇੱਧਰ, ਦਸ ਰੈਪ ਇੱਧਰ, ਠੀਕ ਹੈ। ਇਹ ਹੋ ਗਈ ਤੁਹਾਡੀ ਤੀਜੀ ਐਕਸਰਸਾਈਜ਼। ਚੌਥੀ ਐਕਸਰਸਾਈਜ਼ ਕੀ ਕਰਨੀ ਆ? ਚੌਥੀ ਐਕਸਰਸਾਈਜ਼ ਕਰਨੀ ਆ ਤੁਸੀਂ ਜੰਪ, ਡੱਡੂ ਛਾਲ। ਇਹਦੇ ਚ ਜਿਹੜੇ ਇਹ ਜੰਪ ਆ, ਇਹ ਤੁਸੀਂ ਇਦਾਂ ਬਹਿ ਜਾਣਾ, ਅੱਗੇ ਨੂੰ ਜਾਣ ਦੀ ਕੋਸ਼ਿਸ਼ ਕਰਨੀ ਆ, ਠੀਕ ਹੈ। ਇਦਾਂ ਇਦਾਂ ਬਹਿ ਗਏ, ਅੱਗੇ ਨੂੰ। ਇਹ ਤੁਸੀਂ ਘੱਟੋ ਘੱਟ ਪੰਜ ਤੋਂ ਦਸ ਕਰਨੇ ਆ, ਠੀਕ ਆ। ਜੇ ਤੁਸੀਂ ਪੰਜ ਤੋਂ ਦਸ, ਮੈਂ ਤੁਹਾਨੂੰ ਤਾਂ ਕਿਹਾ ਅੱਧ ਤੋਂ ਵੱਧ, ਠੀਕ ਆ। ਕਈ ਕਈ ਬੱਚੇ ਲਾ ਵੀ ਸਕਦੇ ਆ, ਕਈਆਂ ਤੋਂ ਨਹੀਂ ਵੀ ਲੱਗਦਾ ਹਜੇ, ਕਿਉਂਕਿ ਸਟੱਡੀ ਵਾਲੇ ਬੱਚੇ ਆ ਸਾਰੇ ਲਗਭਗ, ਕਈਆਂ ਤੋਂ ਇਹ ਨਹੀਂ ਲੱਗਦੇ, ਤੇ ਕੋਈ ਇੰਜਰੀ ਨਾ ਕਰਾ ਲਿਓ, ਆਪਦੀ ਕਪੈਸਿਟੀ ਦੇ ਹਿਸਾਬ ਨਾਲ ਲਾ ਲਿਓ। ਉਸ ਤੋਂ ਬਾਅਦ ਆ ਗਏ Long Jump ਤੇ ਆਪਾਂ, ਠੀਕ ਆ। ਇਹ ਐਕਸਰਸਾਈਜ਼ ਲਾਉਣ ਤੋਂ ਬਾਅਦ, ਇਹ ਐਕਸਰਸਾਈਜ਼ ਲਾਉਣ ਤੋਂ ਜਦੋਂ ਤੁਸੀਂ ਬਾਅਦ ਲਾਉਂਗੇ ਤਾਂ ਤੁਹਾਡੀ ਇੰਪਰੂਵਮੈਂਟ ਜ਼ਿਆਦਾ ਆਊਗੀ, ਠੀਕ ਆ। ਤੁਸੀਂ ਸਿੱਧੇ ਲਾਉਣ ਲੱਗ ਪਓਗੇ, ਫਿਰ ਤੁਹਾਨੂੰ ਉਹ ਟੈਕਨਿਕਾਂ ਫੋਲੋ ਕਰਨੀਆਂ ਪੈਣੀਆਂ। ਹੁਣ ਤੁਹਾਡਾ ਸਾਰੀਆਂ ਚੀਜ਼ਾਂ ਜਦੋਂ ਐਡ ਕਰਦੇ ਆ ਆਪਾਂ, ਜਿਵੇਂ ਪਹਿਲੀ ਐਕਸਰਸਾਈਜ਼ 'ਚ ਆਪਾਂ ਕੀ ਦੱਸਿਆ ਸੀਗਾ, ਆਪਾਂ ਜੰਪ ਜਿਹੜੀ ਆਹ ਚੀਜ਼ ਸੀ, ਇਹਨੇ ਤੁਹਾਨੂੰ ਹਾਈਟ ਦੇਣੀ ਆ, ਠੀਕ ਆ। ਜਿਹੜਾ ਫੱਟੀ ਤੇ ਪੈਰ ਧਰੋਗੇ ਤੁਸੀਂ, ਠੀਕ ਆ, ਫੱਟੀ ਤੇ ਪੈਰ ਧਰੋਗੇ, ਹਾਈਟ ਮਿਲੂਗੀ। ਉਹਤੋਂ ਬਾਅਦ ਹਨੂਮਾਨ ਜੰਪ ਐਡ ਹੋ ਜਾਊਗਾ, ਉਹਦੇ ਨਾਲ ਤੁਸੀਂ ਲੈਂਡਿੰਗ ਕਰੋਗੇ, ਠੀਕ ਆ। ਉਹਤੋਂ ਬਾਅਦ ਜਿਹੜਾ ਜੰਪ ਹੋਊਗਾ ਤੁਹਾਡਾ, ਜਿਹੜੇ ਡੱਡੂ ਛਾਲ ਸੀਗੀ, ਉਹਨੇ ਤੁਹਾਨੂੰ ਗਾਂਹ ਸੁੱਟਣਾ। ਇਹ ਸਾਰੀਆਂ ਐਕਸਰਸਾਈਜ਼ਾਂ ਜਿਹੜੀਆਂ ਆਪਾਂ ਦੱਸੀਆਂ, ਇਹ ਕ੍ਰਮਵਾਰ ਇਦਾਂ ਹੀ ਚੱਲਣੀਆਂ, ਇਹ ਜੰਪ ਸਾਰੇ ਜੰਪ 'ਚ, ਠੀਕ ਆ। ਵੇਖੋ, ਜਦੋਂ ਤੁਸੀਂ ਧਿਆਨ ਨਾਲ ਵੇਖੋਗੇ ਨਾ, ਇਹ ਸਾਰੀਆਂ ਐਕਸਰਸਾਈਜ਼ ਇੱਕੋ ਵਾਰੀ ਐਡ ਹੁੰਦੀਆਂ।
ਠੀਕ ਆ। ਬਾਕੀ ਜੇ ਫਿਰ ਵੀ ਕੋਈ ਪ੍ਰੋਬਲਮ ਹੋਈ ਇਹ ਵੀਡੀਓ 'ਚ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰ ਦਿਓ, ਠੀਕ ਆ। Long Jump 'ਚ ਕੋਈ ਵੀ ਪ੍ਰੋਬਲਮ ਆ ਜੇ, ਹਾਈ ਜੰਪ ਦੀ ਆਪਾਂ ਫੇਰ ਵੀਡੀਓ ਬਣਾ ਦਾਂਗੇ। ਜੇ ਕੋਈ ਪ੍ਰੋਬਲਮ ਉਹਦੇ 'ਚ ਵੀ ਹਾਈ ਜੰਪ 'ਚ ਤੁਹਾਨੂੰ ਆਉਂਦੀ ਹੋਈ ਤਾਂ ਤੁਸੀਂ ਆਪਣੇ ਕਮੈਂਟਾਂ 'ਚ ਲਿਖ ਦਿਓ, ਆਪਾਂ ਤੁਹਾਨੂੰ ਹਾਈ ਹਾਈ ਜੰਪ ਵਾਲੀ ਵੀਡੀਓ ਡਿਟੇਲ 'ਚ ਦੇ ਦਾਂਗੇ। ਬਾਕੀ ਰੇਸ ਵਾਲਾ ਰੇਸ ਰੇਸ ਤੇ ਆ ਜਾਂਦੇ ਆ, ਉਹਦਾ ਆਪਾਂ ਜਿਹੜਾ ਵੀ ਸ਼ਡਿਊਲ ਹੈਗਾ ਉਹ ਆਪਣੀ ਲਗਾਤਾਰ ਵੀਡੀਓ ਬਣ ਹੀ ਰਹੀਆਂ ਵਾ, ਤੁਸੀਂ ਉਹ ਫੋਲੋ ਕਰ ਲਿਓ, ਠੀਕ ਆ। ਬਾਕੀ ਜੇ ਕਿਸੇ ਬੱਚੇ ਨੂੰ ਆਫਲਾਈਨ ਤਿਆਰੀ ਕਰਨੀ ਆ ਤਾਂ ਉਹ ਆਪਣਾ ਗਰੁੱਪ ਜੁਆਇਨ ਕਰ ਸਕਦਾ, I S I S ਚ ਗਰੁੱਪ ਕੋਟਕਪੂਰਾ ਸਾਜੜਿਆ, ਤੇ ਆਪਣਾ ਨੰਬਰ ਫਲੈਸ਼ ਹੋ ਹੀ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਆ। ਧੰਨਵਾਦ।